ਗਲੀ ਗਲੀ ਮੇਂ ਸ਼ੋਰ ਹੈ, ਕੇਜਰੀਵਾਲ ਚੋਰ ਹੈ। ਕੇਜਰੀਵਾਲ ਚੋਰ ਹੈ, ਕੇਜਰੀਵਾਲ ਚੋਰ, ਕੇਜਰੀਵਾਲ ਚੋਰ ਹੈ। ਗਲੀ ਗਲੀ ਮੇਂ ਸ਼ੋਰ ਹੈ, ਕੇਜਰੀਵਾਲ ਚੋਰ ਹੈ। ਜੇਕਰ ਪਹਿਲਾਂ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਸੜਕਾਂ ਤੇ ਉਤਰੀ ਸੀ, ਦਿੱਲੀ ਦੀਆਂ ਸੜਕਾਂ ਤੇ ਜਾ ਕੇ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ। ਤਾਂ ਅੱਜ ਭਾਰਤੀ ਜਨਤਾ ਪਾਰਟੀ ਆਮ ਆਦਮੀ ਪਾਰਟੀ ਦੇ ਖਿਲਾਫ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਖਿਲਾਫ ਜਿਹੜੇ ਨਾਅਰੇਬਾਜ਼ੀ ਕਰਦੇ ਦਿਖਾਈ ਦੇ ਰਹੇ ਨੇ ਤੇ ਉਹਨਾਂ ਨੇ ਪੁਤਲਾ ਵੀ ਫੂਕਿਆ ਹੈ। ਤਾਂ ਫਰੀਦਕੋਟ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਹੈ। ਤਾਂ ਜ਼ਿਲ੍ਹਾ ਪ੍ਰਧਾਨ ਨੇ ਗੌਰਵ ਕੱਕੜ, ਗੱਲਬਾਤ ਕਰਦੇ ਆ। ਗੌਰਵ ਜੀ, ਕੀ ਕਾਰਨ ਰਿਹਾ ਹੈ, ਕਿਉਂਕਿ ਪਹਿਲਾਂ ਆਮ ਆਦਮੀ ਪਾਰਟੀ ਤੁਹਾਡੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਲਗਾਤਾਰ ਕਰ ਰਹੀ ਹੈ, ਕਿਉਂਕਿ ਉਹਨਾਂ ਦਾ ਇਹੀ ਕਹਿਣਾ ਹੈ ਕਿ ਰਾਜਨੀਤਿਕ ਤੌਰ ਤੇ ਜਿਹੜਾ ਉਹ ਕੇਜਰੀਵਾਲ ਨੂੰ ਅੰਦਰ ਕੀਤਾ ਗਿਆ ਤੇ ਅੱਜ ਤੁਸੀਂ ਉਹਨਾਂ ਦੇ ਖਿਲਾਫ ਜਿਹੜਾ ਪ੍ਰੋਟੈਸਟ ਕਰ ਰਹੇ ਹੋ, ਪੁਤਲੇ ਫੂਕ ਰਹੇ ਹੋ?
ਸੱਚ ਸੱਚ ਹੀ ਰਹਿੰਦਾ, ਸੱਚ ਨੂੰ ਸਾਹਮਣੇ ਆਉਣ ਲੱਗਿਆ ਦੇਰ ਜ਼ਰੂਰ ਲੱਗ ਜਾਂਦੀ ਹੈ, ਪਰ ਸੱਚ ਨੂੰ ਝੂਠਾ ਨਹੀਂ ਕੀਤਾ ਜਾ ਸਕਦਾ। ਉਸੇ ਤਰ੍ਹਾਂ ਆਮ ਆਦਮੀ ਪਾਰਟੀ ਇੱਕ ਝੂਠ ਦਾ ਪਲੰਦਾ ਲੋਕਾਂ ਨੂੰ ਦਿਖਾ ਰਹੀ ਸੀ, ਚਾਹੇ ਉਹ ਦਿੱਲੀ ਸੀ ਚਾਹੇ ਪੰਜਾਬ ਸੀ, ਸੜਕਾਂ ਤੇ ਰੋਸ ਮੁਜ਼ਾਹਰੇ ਕਰ ਰਹੀ ਸੀ ਕਿ ਜਿਹੜੀ ਸਾਡੇ ਨਾਲ ਬਦਲਾਖੋਰੀ ਦੀ ਨੀਤੀ ਕੀਤੀ ਗਈ ਆ, ਬਦਲਾਖੋਰੀ ਦੀ ਰਾਜਨੀਤੀ ਕੀਤੀ ਗਈ ਆ। ਮਾਣਯੋਗ ਹਾਈ ਕੋਰਟ ਨੇ ਜੋ ਕੇਜਰੀਵਾਲ ਨੇ ਆਪਦੀ ਰਿਹਾਈ ਲਈ ਐਪਲੀਕੇਸ਼ਨ ਲਾਈ ਸੀ, ਈਡੀ ਦੀ ਕਾਰਵਾਈ ਤੇ ਜੋ ਇਹਨਾਂ ਨੇ ਸਵਾਲ ਚੁੱਕੇ ਸੀ, ਮਾਣਯੋਗ ਕੋਰਟ ਨੇ ਜਦੋਂ ਐਵੀਡੈਂਸ ਦੇਖੇ ਤਾਂ ਉਸ ਕਾਰਵਾਈ ਨੂੰ ਸਹੀ ਸਾਬਤ ਕੀਤਾ, ਕਿਉਂਕਿ ਉਹ ਕਾਰਵਾਈ ਸਹੀ ਸੀ। ਇਹਨਾਂ ਵੱਲੋਂ ਇੱਕ ਝੂਠੇ ਇਲਜ਼ਾਮ ਲਾਏ ਜਾ ਰਹੇ ਸੀ, ਸਵਾਲ ਚੱਕੇ ਜਾ ਰਹੇ ਸੀ। ਜਦੋਂ ਇਹ ਪੰਜਾਬ ਦੇ ਵਿੱਚ ਵਿਜੀਲੈਂਸ ਦੀ ਜਾਂਚ ਕਰਕੇ ਲੀਡਰਾਂ ਨੂੰ ਅੰਦਰ ਦਿੰਦੇ ਆ ਤਾਂ ਉਦੋਂ ਬਦਲਾਅ ਹੁੰਦਾ। ਜਦੋਂ ਆਪ ਇਹ ਕਰੋੜਾਂ ਰੁਪਈਆਂ ਦੇ ਘੁਟਾਲੇ ਕਰਦੇ ਆ, ਸ਼ਰਾਬ ਘੁਟਾਲਾ ਕੀਤਾ ਜੱਗ ਜ਼ਾਹਰ ਆ, ਤੇ ਉਹਦੇ ਚ ਅੰਦਰ ਤਾਂ ਜਾਣਾ ਹੀ ਪਊਗਾ। ਜਦੋਂ ਗਏ ਆ ਤੇ ਸਵਾਲ ਕਰਦੇ ਆ, ਇਹ ਲੋਕਾਂ ਨੂੰ ਝੂਠ ਬੋਲ ਕੇ ਸਿੰਪਥੀ ਕ੍ਰੀਏਟ ਕਰਨਾ ਚਾਹੁੰਦੇ ਸੀ, ਪਰ ਲੋਕ ਸਿਆਣੇ ਆ, ਸੱਚੇ ਆ ਤੇ ਸਹੀ ਗੱਲ ਨੂੰ ਲੋਕ ਜਾਣਦੇ ਆ। ਲੋਕਾਂ ਨੂੰ ਪਤਾ ਕੇਜਰੀਵਾਲ ਸਾਹਿਬ ਕਰਪਟ ਆ, ਉਹਨਾਂ ਨੇ ਘੁਟਾਲਾ ਕੀਤਾ ਤੇ ਅੰਦਰ ਜੇਲ੍ਹ 'ਚ ਬੈਠੇ ਆ ਤੇ ਜੇਲ੍ਹ ਦੀ ਹਵਾ ਖਾ ਰਹੇ।
ਨਹੀਂ, ਅੱਜ ਦਾ ਮੁੱਖ ਮਕਸਦ ਕੀ ਹੈ ਤੁਹਾਡਾ? ਕੇਜਰੀਵਾਲ ਦਾ ਪੁਤਲਾ ਕਿਉਂ ਫੂਕਣ ਦੀ ਲੋੜ ਪਈ ਹੈ ਤੁਹਾਨੂੰ?
ਕੇਜਰੀਵਾਲ ਦਾ ਪੁਤਲਾ ਤਾਂ ਫੂਕਣ ਦੀ ਲੋੜ ਪਈ, ਜਿਹੜੇ ਆਪਦੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਸੀ, ਅਸੀਂ ਰਿਸ਼ਵਤ ਨਹੀਂ ਲਵਾਂਗੇ, ਅਸੀਂ ਰੰਗਲਾ ਪੰਜਾਬ ਬਣਾਵਾਂਗੇ। ਅੱਜ ਉਹਨਾਂ ਦੀ ਜੋ ਸ਼ਰਾਬ ਨੀਤੀ ਸੀ, ਮਾਣਯੋਗ ਕੋਰਟ ਦੇ ਵਿੱਚ ਜਿਹੜੇ ਐਵੀਡੈਂਸ ਪੇਸ਼ ਹੋਏ ਆ ਉਹ ਸਹੀ ਸਾਬਤ ਹੋਏ ਆ ਤੇ ਜਿਹੜੇ ਇਹਨਾਂ ਦੇ ਇਲਜ਼ਾਮ ਸੀ ਉਹ ਝੂਠੇ ਸਾਬਤ ਹੋਏ ਆ। ਇਸ ਕਰਕੇ ਅੱਜ ਅਸੀਂ ਇਹਨਾਂ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ। ਕੇਜਰੀਵਾਲ ਜਿਹੜਾ ਚੋਰ ਹੈ ਉਹਦਾ ਪ੍ਰਦਰਸ਼ਨ ਕੀਤਾ।
ਇਹ ਪੂਰੇ ਪੰਜਾਬ ਦੇ ਵਿੱਚ ਅੱਜ
ਸਾਡੇ ਸਾਡੇ ਮਾਣਯੋਗ ਪੰਜਾਬ ਪ੍ਰਧਾਨ ਸੁਨੀਲ ਕੁਮਾਰ ਜਾਖੜ ਜੀ ਦੇ ਦਿਸ਼ਾ ਨਿਰਦੇਸ਼ 'ਚ ਅੱਜ ਹਰ ਇੱਕ ਜ਼ਿਲ੍ਹੇ ਵਿੱਚ ਡਿਸਟ੍ਰਿਕਟ ਹੈੱਡਕੁਆਟਰ ਤੇ ਕੇਜਰੀਵਾਲ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਇਹ ਇਹ ਜਿਹੜੀ ਆ ਰਾਜਨੀਤੀ ਖੇਡ ਰਹੇ ਸੀ, ਲੋਕਾਂ ਨੂੰ ਝੂਠ ਬੋਲ ਕੇ ਭਰਮਾ ਰਹੇ ਸੀ ਕਿ ਸਾਡੇ ਨਾਲ ਧੱਕਾ ਹੋਇਆ। ਮਾਣਯੋਗ ਕੋਰਟ ਨੇ ਜਿਹੜੇ ਆਰਡਰ ਕੀਤੇ ਆ ਬਿਲਕੁਲ ਸਹੀ ਤੇ ਸਪਸ਼ਟ ਉਹਨਾਂ ਨੇ ਕੀਤੇ ਆ ਵੀ ਕੋਰਟ ਦੀ ਕੋਰਟ ਦੇ ਉੱਤੇ ਤੇ ਈਡੀ ਦੇ ਉੱਤੇ ਜਿਹੜੇ ਸਵਾਲ ਚੱਕੇ ਸੀ, ਬਿਲਕੁਲ ਝੂਠੇ ਸੀ।
ਗੌਰਵ ਜੀ, ਤੁਸੀਂ ਵੱਡੇ ਸਵਾਲ ਖੜੇ ਕਰ ਰਹੇ ਹੋ ਆਮ ਆਦਮੀ ਪਾਰਟੀ ਤੇ ਕਿ ਕਰਪਟ ਪਾਰਟੀ ਹੈ, ਕੋਈ ਉਹਨਾਂ ਦੇ ਵਿੱਚ ਇਮਾਨਦਾਰੀ ਨਹੀਂ, ਕੋਈ ਚੰਗੇ ਕੰਮ ਨਹੀਂ ਕਰ ਰਹੀ। ਆਖਰ ਜੇ ਭਾਰਤੀ ਜਨਤਾ ਪਾਰਟੀ ਚੰਗੇ ਕੰਮ ਕਰ ਰਹੀ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਜਿਹੜੇ ਰੋਸ ਪ੍ਰਦਰਸ਼ਨ ਦਾ ਕਿਸਾਨਾਂ ਦਾ ਕਿਉਂ ਸਾਹਮਣਾ ਕਰਨਾ ਪੈ ਰਿਹਾ?
ਦੇਖੋ ਜੀ, ਲੋਕਤੰਤਰ ਦੇ ਵਿੱਚ ਹਰੇਕ ਨੂੰ ਅਧਿਕਾਰ ਹੈ ਰੋਸ ਪ੍ਰਦਰਸ਼ਨ ਕਰਨ ਦਾ। ਉਸੇ ਤਰ੍ਹਾਂ ਕਿਸਾਨ ਸਾਡੇ ਭਰਾ, ਸਾਡਾ ਨੌ ਮਾਸ ਦਾ ਰਿਸ਼ਤਾ। ਕਿਸਾਨਾਂ ਵਾਸਤੇ ਮਾਨਯੋਗ ਮੋਦੀ ਸਾਹਿਬ ਨੇ ਕਿਸਾਨ ਸਨਮਾਨ ਨਿਧੀ ਲੈ ਕੇ ਆਂਦੀ, ਹਰੇਕ ਕਿਸਾਨ ਨੂੰ ਉਹਦਾ ਫਾਇਦਾ ਮਿਲ ਰਿਹਾ। ਡੀਏਪੀ ਖਾਦ ਤੇ ਸਬਸਿਡੀ ਦਿੱਤੀ, ਇਸ ਤਰ੍ਹਾਂ ਜਿਹੜੀ ਮੋਟਰਾਂ ਲੱਗ ਰਹੀਆਂ ਸੋਲਰ, ਉਹ ਤੇ ਸਬਸਿਡੀ, ਇਸ ਤਰ੍ਹਾਂ ਕਈ ਅਨੇਕਾਂ ਸਕੀਮਾਂ ਕਿਸਾਨ ਭਰਾਵਾਂ ਵਾਸਤੇ ਲਿਆਂਦੀਆਂ। ਕਈ ਸਾਡੇ ਭਰਾ, ਉਹਨਾਂ ਨੂੰ ਅਧਿਕਾਰ ਆ ਆਪਦਾ ਰੋਸ ਪ੍ਰਦਰਸ਼ਨ ਕਰਨ ਦਾ, ਉਹ ਕਰ ਰਹੇ ਆ।
ਕਮੀ ਤਾਂ ਹੋਊਗੀ ਤਾਂ ਹੀ ਰੋਸ ਪ੍ਰਦਰਸ਼ਨ ਕਰਦੇ ਆ। ਹੋਰ ਪਾਰਟੀਆਂ ਦੇ ਉਮੀਦਵਾਰ ਆਉਂਦੇ ਆ, ਪਿੰਡਾਂ ਦੇ ਵਿੱਚ ਜਾਂਦੇ ਆ, ਉਹ ਆਪਦਾ ਚੋਣ ਪ੍ਰਚਾਰ ਕਰਦੇ, ਉਹਨਾਂ ਦੇ ਖਿਲਾਫ ਨਹੀਂ ਕਿਤੇ ਵੀ ਨਾਅਰੇਬਾਜ਼ੀ ਹੋ ਰਹੀ। ਤੁਹਾਡੇ ਜਿਹੜੇ ਉਮੀਦਵਾਰ ਆ ਉਹਨਾਂ ਦੇ ਖਿਲਾਫ ਹੀ ਕਿਉਂ ਹੋ ਰਹੀ ਹੈ ਲਗਾਤਾਰ?
ਦੇਖੋ, ਕਈ ਮੰਗਾਂ ਜਿਨ੍ਹਾਂ ਨੂੰ ਲੈ ਕੇ ਸੈਂਟਰ ਦੇ ਵਿੱਚ ਗੱਲਬਾਤ ਚੱਲ ਰਹੀ ਹੈ। ਸਾਡੇ ਮਾਨਯੋਗ ਸੈਂਟਰ ਦੇ ਮਿਨਿਸਟਰ ਆ ਕੇ ਕਿਸਾਨ ਭਰਾਵਾਂ ਨਾਲ ਮੰਗਾਂ ਤੇ ਵਿਚਾਰ ਵੀ ਕੀਤਾ, ਗੱਲਬਾਤ ਵੀ ਚੱਲ ਰਹੀ ਹੈ। ਜਲਦੀ ਇਹਦਾ ਹੱਲ ਨਿਕਲ ਜੂ, ਇਹ ਕੋਈ ਵਿਰੋਧ ਨਹੀਂ, ਇੱਕ ਟੈਂਪਰੇਰੀ ਉਹਨਾਂ ਦੀਆਂ ਮੰਗਾਂ ਮੰਗਾਂ ਤੇ ਵਿਚਾਰ ਚੱਲ ਰਿਹਾ।
ਆਉਣ ਵਾਲੇ ਸਮੇਂ ਦੇ ਵਿੱਚ ਸੰਤੁਸ਼ਟ ਕਰੋਗੇ ਕਿਸਾਨਾਂ ਨੂੰ ਫਿਰ?
ਕਿਸਾਨ ਸੰਤੁਸ਼ਟ ਹੈ ਜੀ, ਕਿਸਾਨ ਭਰਾ ਸੰਤੁਸ਼ਟ ਹੈ।
ਨਹੀਂ ਸੰਤੁਸ਼ਟ ਅਜੇ ਤੱਕ।
ਕਈ ਜਿਹੜੀਆਂ ਉਹਨਾਂ ਦੀਆਂ ਮੰਗਾਂ, ਉਹਨਾਂ ਤੇ ਸਾਡੇ ਮਾਨਯੋਗ ਮਿਨਿਸਟਰਾਂ ਵੱਲੋਂ ਮੀਟਿੰਗਾਂ ਵੀ ਕੀਤੀਆਂ ਗਈਆਂ, ਵਿਚਾਰ ਚਰਚਾ ਚੱਲ ਰਹੀ ਆ। ਮੰਗਣਾ ਉਹਨਾਂ ਦਾ ਅਧਿਕਾਰ ਆ, ਜੋ ਵੀ ਉਹਨਾਂ ਨੇ ਮੰਗਾਂ ਰੱਖੀਆਂ ਉਹਦੇ ਤੇ ਜਲਦੀ ਵਿਚਾਰ ਕਰਕੇ ਇਹਦਾ ਹੱਲ ਕੱਢਿਆ ਜਾਊ।
ਮੰਨਦੇ ਹੋ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਖੁੱਲ੍ਹ ਕੇ ਜਿਹੜੇ ਲੋਕਾਂ ਦੇ ਵਿੱਚ ਜਾਓਗੇ, ਕੋਈ ਤੁਹਾਡੇ ਸਾਹਮਣੇ ਕਾਲੀ ਝੰਡੀ ਨਹੀਂ ਹੋਊਗੀ, ਕੋਈ ਕਾਲਾ ਪਟਕਾ ਬੰਨ੍ਹ ਕੇ ਨਹੀਂ ਆਊਗਾ?
ਅਸੀਂ ਤਾਂ ਹੁਣ ਵੀ ਲੋਕਾਂ 'ਚ ਖੜੇ ਹਾਂ, ਪਬਲਿਕ 'ਚ ਖੜੇ ਹਾਂ, ਚੌਂਕ 'ਚ ਖੜੇ ਹਾਂ।
ਪਰ ਅੱਜ ਨਹੀਂ, ਜੋ ਚੋਣ ਪ੍ਰਚਾਰ ਦੀ ਗੱਲ ਕਰਦੇ, ਚੋਣ ਪ੍ਰਚਾਰ ਕਰਨ ਜਾਂਦੇ ਆ ਉਦੋਂ ਤੁਹਾਡੇ ਖਿਲਾਫ ਸਾਰੀ ਇਹ ਨਾਅਰੇਬਾਜ਼ੀ ਹੁੰਦੀ ਹੈ।
ਚੋਣ ਪ੍ਰਚਾਰ ਅਸੀਂ ਅੱਗੇ ਵੀ ਕਰ ਰਹੇ ਹਾਂ, ਹੁਣ ਵੀ ਕਰ ਰਹੇ ਹਾਂ। ਉਹ ਸਾਡੇ ਭਰਾ ਨੇ, ਜੋ ਉਹਨਾਂ ਦੀਆਂ ਮੰਗਾਂ
ਕਿਉਂਕਿ ਤੁਹਾਨੂੰ ਭਾਰਤੀ ਜਨਤਾ ਪਾਰਟੀ ਦੇ ਤੁਹਾਡੇ ਉਮੀਦਵਾਰ ਨੇ ਹੰਸਰਾਜ, ਦੋ ਤੁਹਾਨੂੰ ਪ੍ਰੋਗਰਾਮ ਕੈਂਸਲ ਕਰਨੇ ਪਏ ਮੌਕੇ ਤੇ ਇਸੇ ਕਰਕੇ।
ਬਿਲਕੁਲ ਗਲਤ ਆ ਜਿਹੜੀ ਇਹ ਤੁਸੀਂ ਕਹਿ ਰਹੇ ਆ ਵੀ ਇਸੇ ਮੌਕੇ ਕਰਕੇ ਕੈਂਸਲ ਕਰਨੇ ਪਏ। ਮਾਨਯੋਗ ਹਾਈ ਕਮਾਂਡ ਨੇ ਉਹਨਾਂ ਨੂੰ ਬੁਲਾਇਆ ਸੀ, ਉਹ ਦਿੱਲੀ ਗਏ ਆ, ਚੰਡੀਗੜ੍ਹ ਗਏ ਆ। ਅਸੀਂ ਕੋਈ ਵੀ ਪ੍ਰੋਗਰਾਮ ਕਿਸੇ ਗਲਤ ਜੋ ਅਨਸਰਾਂ ਵੱਲੋਂ ਅਫਵਾਹ ਉਡਾਈ ਗਈ ਆ, ਉਸ ਕਰਕੇ ਨਹੀਂ ਕੈਂਸਲ ਕੀਤਾ। ਹਾਈ ਕਮਾਂਡ ਦਾ ਆਦੇਸ਼ ਤਾਂ ਮੈਨੂੰ ਵੀ ਮੰਨਣਾ ਪਊਗਾ, ਸਾਡੇ ਕੈਂਡੀਡੇਟ ਸਾਹਿਬ ਨੇ ਵੀ ਮੰਨਿਆ ਤੇ ਉਹ ਗਏ ਨੇ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਬਿਲਕੁਲ ਝੂਠ।
ਨਹੀਂ, ਜਿਵੇਂ ਹੁਣ ਤੁਸੀਂ ਸ਼ਹਿਰ ਦੇ ਵਿੱਚ ਜਿਵੇਂ ਆਉਂਦੇ ਆ, ਉੱਥੇ ਤੁਹਾਡਾ ਰੋਸ ਪ੍ਰਦਰਸ਼ਨ ਹੁੰਦਾ, ਆਖਰ ਜੇਕਰ ਪਿੰਡਾਂ ਦੇ ਵਿੱਚ ਜਾਣ ਦੀ ਲੋੜ ਪੈ ਗਈ, ਕਿਉਂਕਿ ਉਹਨਾਂ ਨੇ ਕਹਿੰਦਾ ਪਿੰਡਾਂ ਦੇ ਵਿੱਚ ਵੀ ਨਹੀਂ ਅਸੀਂ ਵੜਨ ਦੇਣਾ, ਤੇ ਫਿਰ
ਤੁਸੀਂ ਵੇਖੋ, ਪਿੱਛਾ ਘੁਮਾ ਕੇ ਵੇਖੋ, ਮਰਾੜ, ਹਸਨ ਪੱਟੀ, ਕਾਬਲ ਵਾਲਾ, ਪਿਪਲੀ, ਪੱਖੀ, ਸੰਗਰਾਹੂਰ, ਕਿੰਨੇ ਬੰਦੇ ਪਿੰਡਾਂ ਦੇ ਖੜੇ ਨੇ, ਕਿਸਾਨ ਖੜੇ ਨੇ ਜਿਨ੍ਹਾਂ ਨੇ ਟਰੈਕਟਰ ਵੀ ਆ, ਜ਼ਮੀਨਾਂ ਵੀ ਆ, ਕਿਸਾਨ ਸਨਮਾਨ ਨਿਧੀ ਦਾ ਫਾਇਦਾ ਵੀ ਲੈ ਰਹੇ ਨੇ। ਆ ਮਹਿਮੂਆਣੇ ਤੋਂ ਖੜੇ ਨੇ ਸਾਡੇ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸਾਡਾ ਨੌ ਮਾਸ ਦਾ ਰਿਸ਼ਤਾ ਸੀ ਭਰਾ, ਇਹ ਠੀਕ ਆ। ਉਹਨਾਂ ਦੀਆਂ ਜੋ ਮੰਗਾਂ ਮੰਗਾਂ ਨੂੰ ਲੈ ਕੇ ਉਹਨਾਂ ਨੇ ਆਪਦੀਆਂ ਮੰਗਾਂ ਵਾਸਤੇ ਪ੍ਰੋਟੈਸਟ ਕਰ ਰਹੇ ਆ, ਉਹਦੇ ਤੇ ਵਿਚਾਰ ਚੱਲ ਰਿਹਾ।
ਧੰਨਵਾਦ। ਤਾਂ ਇਹ ਸਨ ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਗੌਰਵ ਕੱਕੜ। ਤਾਂ ਸਿੱਧੇ ਤੌਰ ਤੇ ਇਹਨਾਂ ਨੇ ਕਿਹਾ ਕਿ ਸਾਡਾ ਕਿਸਾਨਾਂ ਦੇ ਨਾਲ ਕੁਝ ਵੀ ਜਿਹੜਾ ਉਹਨਾਂ ਦੇ ਨਾਲ ਕੋਈ ਵਿਚਾਰ ਵਟਾਂਦਰੇ ਜਿਹੜੇ ਹੈ ਨਹੀਂਗੇ। ਕਿਸਾਨ ਜਿਹੜੀਆਂ ਆਪਦੀਆਂ ਮੰਗਾਂ ਨੂੰ ਲੈ ਕੇ ਕਿਤੇ ਨਾ ਕਿਤੇ ਜ਼ਰੂਰ ਜਿਹੜਾ ਆਪਦਾ ਪ੍ਰੋਟੈਸਟ ਕਰਦੇ ਨੇ, ਉਹਨਾਂ ਦਾ ਰਾਈਟ ਬਣਦਾ। ਤਾਂ ਇਹਨਾਂ ਦਾ ਇਹ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਹੱਲ ਕੀਤਾ ਜਾਵੇਗਾ, ਵਿਸ਼ਵਾਸ ਉਹਨਾਂ ਨੂੰ ਦਵਾਇਆ ਜਾਏਗਾ, ਤਾਂ ਜੋ ਜਿਹੜਾ ਕਿਸਾਨ ਹੈ ਉਹਨਾਂ ਨੂੰ ਜਿਹੜਾ ਰੋਸ ਪ੍ਰਦਰਸ਼ਨ ਲਗਾਤਾਰ ਉਹਨਾਂ ਦੇ ਉਮੀਦਵਾਰਾਂ ਦਾ ਕਰਦੇ ਨਜ਼ਰ ਆ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਕਰਨਗੇ। ਤੇ ਅੱਜ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਮੁੱਖ ਮੰਤਰੀ ਦਿੱਲੀ ਦੇ ਨੇ ਅਰਵਿੰਦ ਕੇਜਰੀਵਾਲ, ਤਾਂ ਉਹਨਾਂ ਦਾ ਪੁਤਲਾ ਫੂਕ ਕੇ ਨਾਅਰੇਬਾਜ਼ੀ ਕੀਤੀ ਗਈ ਹੈ, ਮਾਰਚ ਵੀ ਕੱਢਿਆ ਗਿਆ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਅੱਜ ਦਾ ਜਿਹੜਾ ਇਹ ਮੁੱਖ ਤੌਰ ਤੇ ਜੇ ਆਪਾਂ ਕਹਿ ਸਕਦੇ ਹਾਂ ਕਿ ਪੁਤਲਾ ਫੂਕਣ ਦਾ ਮਕਸਦ ਕੀ ਹੈ, ਜਾਂ ਕਿਸਾਨਾਂ ਦੇ ਵਿੱਚ ਲੋਕਾਂ ਦੇ ਵਿੱਚ ਕੋਈ ਪੋਜ਼ਿਟਿਵ ਮੈਸੇਜ ਜਿਹੜਾ ਭੇਜਣ ਦੀ ਕੋਸ਼ਿਸ਼ ਕਰ ਰਹੇ ਹੈ ਜਾਂ ਕੋਈ ਹੋਰ ਮਕਸਦ ਹੈ, ਇਹ ਦੇਖਣਾ ਹੋਵੇਗਾ। Gurjeet Singh Ramana, D five channel Punjabi, Faridkot.
Shri Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਖਾਲਸਾ ਸਾਜਨਾ ਦਿਵਸ ਵਿਸਾਖੀ ਦਾ ਦਿਹਾੜਾ ਤੇਰਾਂ ਅਪ੍ਰੈਲ ਦਿਨ ਸ਼ਨੀਵਾਰ ਨੂੰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੌਰਾਨ ਸਿੱਖ ਯੂਥ ਅਲਾਇੰਸ ਵੱਲੋਂ ਸਿੱਖ ਹੈਰੀਟੇਜ ਆਰਟ ਐਗਜ਼ੀਬਿਸ਼ਨ ਲਗਾਈ ਜਾ ਰਹੀ ਹੈ। ਸੰਗਤਾਂ ਇਸ ਪ੍ਰਦਰਸ਼ਨੀ ਵਿੱਚ ਅਮੀਰ ਸਿੱਖ ਵਿਰਸੇ ਅਤੇ ਸਿੱਖ ਇਤਿਹਾਸ ਦੀ ਇੱਕ ਰੌਚਕ ਯਾਤਰਾ ਦਾ ਆਨੰਦ ਮਾਣਨਗੀਆਂ। ਇਸ ਪ੍ਰਦਰਸ਼ਨੀ ਵਿੱਚ ਸਿੱਖ ਇਤਿਹਾਸ ਨਾਲ ਸੰਬੰਧਿਤ ਦੁਨੀਆ ਭਰ ਤੋਂ ਕਲਾ ਅਤੇ ਪੁਰਾਤਨ ਵਸਤੂਆਂ ਦੇਖਣ ਦਾ ਸੁਭਾਗ ਮਿਲੇਗਾ। ਸਿੱਖ ਮਾਰਸ਼ਲ ਆਰਟ ਗੱਤਕਾ ਦੇ ਜੌਹਰ ਵੀ ਦੇਖਣ ਨੂੰ ਮਿਲਣਗੇ। ਸਿੱਖ ਮਸਲਿਆਂ ਤੇ ਤਕਰੀਰਾਂ ਵੀ ਹੋਣਗੀਆਂ। ਗੁਰੂ ਕੇ ਲੰਗਰ ਦੇ ਨਾਲ-ਨਾਲ ਗੰਨੇ ਦਾ ਰਸ ਦੇ ਵੀ ਬੂਥ ਲਗਾਏ ਜਾਣਗੇ। ਆਪ ਸਭ ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਪਹੁੰਚ ਕੇ ਗੁਰੂ ਸਾਹਿਬਾਨ ਦੀਆਂ ਅਸੀਸਾਂ ਦੇ ਪਾਤਰ ਬਣੋ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।